ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਨਸ਼ਾ ਮੁਕਤੀ ਮੋਰਚਾ ਮਾਝਾ ਜ਼ੋਨ ਦੇ ਇੰਚਾਰਜ ਮੈਡਮ ਸੋਨੀਆ ਮਾਨ ਵੱਲੋਂ ਪਿੰਡ ਭੁੱਲਰ ਵਿਖੇ ਸਰਪੰਚ ਬਲਦੇਵ ਸਿੰਘ ਭੁੱਲਰ ਅਤੇ ਜ਼ੋਨ ਪ੍ਰਧਾਨ ਦਵਿੰਦਰ ਸਿੰਘ ਭੁੱਲਰ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਮੀਟਿੰਗ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਹਨ, ਚੋਣਾਂ ਤੋਂ ਬਾਅਦ ਸਾਰੀਆਂ ਹੀ ਸਮੱਸਿਆ ਜਲਦ ਹੱਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਉਮੀਦਵਾਰ ਸੁਖਵੰਤ ਕੌਰ ਮਾਨਾਵਾਲਾ ਅਤੇ ਜ਼ਿਲ੍ਹਾ ਪਰਿਸ਼ਦ ਉਮੀਦਵਾਰ ਰੇਸ਼ਮ ਸਿੰਘ ਵੜੈਚ ਨੂੰ ਆਪਣਾ ਵੋਟ ਦੇਣ ਦੀ ਅਪੀਲ ਵੀ ਕੀਤੀ। ਇਸ ਮੌਕੇ ਸਰਪੰਚ ਬਲਦੇਵ ਸਿੰਘ ਭੁੱਲਰ, ਬਲਾਕ ਪ੍ਰਧਾਨ ਦਵਿੰਦਰ ਸਿੰਘ ਭੁੱਲਰ, ਸਰਪੰਚ ਬਿਕਰਮਜੀਤ ਸਿੰਘ ਭੁੱਲਰ, ਪ੍ਰਗਟ ਸਿੰਘ ਗੱਡੀਆਂ ਵਾਲਾ, ਸਰਪੰਚ ਰਛਪਾਲ ਸਿੰਘ ਮਾਨਾਵਾਲਾ, ਨਵਪ੍ਰੀਤ ਸਿੰਘ ਭੁੱਲਰ, ਬਲਜਿੰਦਰ ਸਿੰਘ, ਰਾਮ ਸਿੰਘ ਚੁਗਾਮਾ, ਜਗਦੀਸ਼ ਸਿੰਘ, ਰਣਜੀਤ ਸਿੰਘ, ਕੁਲਦੀਪ ਸਿੰਘ, ਸਤਨਾਮ ਸਿੰਘ, ਕੁਲਵਿੰਦਰ ਸਿੰਘ, ਕੋਮਲਪ੍ਰੀਤ ਕੌਰ, ਗੁਰਸ਼ਰਨਪ੍ਰੀਤ ਕੌਰ ਮਾਨਾਵਾਲਾ ਸਮੇਤ ਕਈ ਆਮ ਆਦਮੀ ਪਾਰਟੀ ਦੇ ਆਗੂ ਅਤੇ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਅਸੀਂ ਭੁੱਲਰ ਪਿੰਡ ਦੇ ਵਿੱਚ ਆਏ ਹਾਂ। ਮੇਰੇ ਨਾਲ ਭੁੱਲਰ ਪਿੰਡ ਦੇ ਬਲਾਕ ਪ੍ਰਧਾਨ ਸਾਡੇ ਸਰਦਾਰ ਦਵਿੰਦਰ ਸਿੰਘ ਜੀ, ਸਾਡੇ ਭੁੱਲਰ ਪਿੰਡ ਦੇ ਸਰਪੰਚ ਖੜੇ ਨੇ ਸਰਦਾਰ ਬਲਦੇਵ ਸਿੰਘ ਜੀ, ਔਰ ਸਾਡੇ ਨਾਲ ਜਿਹੜੇ ਅੱਜ ਅਸੀਂ ਮਾਨਾਵਾਲਾ ਤੋਂ ਸਰਪੰਚ ਭੋਲਾ ਜੀ। ਅਸੀਂ ਇੱਥੇ ਅੱਜ ਕੈਂਡੀਡੇਟਸ ਅਨਾਉਂਸ ਕਰਨ ਵਾਸਤੇ ਆਏ ਹਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ। ਔਰ ਬਲਾਕ ਸੰਮਤੀ ਜਿਹੜੀ ਹੈ ਭੁੱਲਰ ਪਿੰਡ ਦੀ ਤੇ ਮਾਨਾਵਾਲੇ ਦੀ ਇਕੱਠੀ ਹੈ। ਸੋ ਸਾਡੇ ਮੈਡਮ ਸੁਖਵੰਤ ਕੌਰ ਜੀ ਸਾਡੇ ਇੱਥੋਂ ਦੇ ਕੈਂਡੀਡੇਟ ਨੇ ਦੋਵੇਂ ਪਿੰਡਾਂ ਤੋਂ। ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੁੱਲਰ ਪਿੰਡ ਆਂਦਾ ਹੈ ਚੁਗਾਵਾਂ ਬਲਾਕ ਦੇ ਵਿੱਚ, ਸੋ ਸਾਡੇ ਕੈਂਡੀਡੇਟ ਨੇ ਰੇਸ਼ਮ ਸਿੰਘ ਵੜੈਚ ਜਿਹੜੇ ਪਿੱਛੇ ਖੜੇ ਨੇ। ਸੋ ਅੱਜ ਅਸੀਂ ਅਪੀਲ ਕਰਨ ਆਏ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਤੁਸੀਂ ਸਾਰੇ ਜਾਣੇ, ਜਿਵੇਂ ਤੁਸੀਂ ਸਾਨੂੰ 22 ਦੇ ਵਿੱਚ ਵੋਟਾਂ ਪਾਈਆਂ ਸੀਗੀਆਂ, ਉਸੇ ਤਰੀਕੇ ਦੇ ਨਾਲ ਤੁਸੀਂ ਸਾਡੇ ਤੇ ਵਿਸ਼ਵਾਸ ਜਤਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਉੱਤੇ ਵਿਸ਼ਵਾਸ ਜਤਾਓ ਐਂਡ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ, ਤਾਂ ਕਿ ਆਪਾਂ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰ ਸਕੀਏ। ਮੈਨੂੰ ਜਿੰਨਾ ਵੀ ਟਾਈਮ ਮਿਲਿਆ ਹੈ, ਓਨੇ ਟਾਈਮ ਦੇ ਵਿੱਚ ਅਸੀਂ ਜਿੰਨੀ ਕੋਸ਼ਿਸ਼ ਹੋ ਸਕਦੀ ਹੈ, ਅਸੀਂ ਰਾਜਾਸਾਂਸੀ ਹਲਕੇ ਦੀ ਸੇਵਾ ਕੀਤੀ ਹੈ ਔਰ ਅੱਗੇ ਵੀ ਅਸੀਂ ਜੀ ਮੁਕੰਮਲ ਰੂਪ ਦੇ ਵਿੱਚ ਰਾਜਾਸਾਂਸੀ ਦੀ ਸੇਵਾ ਕਰਦੇ ਰਵਾਂਗੇ ਜੀ।